ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਸਕੱਤਰ ਸਿੰਘ ਹੈ ਵੀਰ ਦਾ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸਾਹਮਣੇ ਸਕਰੀਨ ਤੇ ਜਿਹੜੀ ਦਿਖ ਰਹੀ ਮੱਝ ਤੋਕੜ ਗੱਭਣ ਹੈ ਤੇ ਇਹਦੇ ਨਾਲ ਜਿਹੜੀ ਬੱਧੀ ਦੋਸਤੋ ਮੱਝ, ਇਹ ਬਿਲਕੁਲ ਸੱਜਰ ਸੂਈ ਹੈ। ਦੋਵਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਮੱਝਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਆ?
ਹਾਂ, ਵਧੀਆ ਜੀ। ਉਧਰ ਵਾਲੇ ਪਸ਼ੂ ਵੇਖੇ ਫਿਰ ਸਾਰੇ?
ਵਧੀਆ ਚਾਹੀਦਾ। ਹਾਂਜੀ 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 ਵੀਰ ਜੀ, ਬਸ ਸਿਰਫ ਅੱਧੇ ਘੰਟੇ 'ਚ ਮਾਲ ਵਿਕ ਗਿਆ ਤੇ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਐਡਰੈਸ ਬੋਲ ਦਈਏ ਵੀਰ ਪਹਿਲਾਂ ਫਿਰ।
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਦੱਸ ਦਈਏ।
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ।
ਨਾਮ?
ਨਾਮ ਸਕੱਤਰ ਸਿੰਘ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਇੱਕ ਤੋਕੜ ਗੱਭਣ ਤੇ ਇੱਕ ਸੱਜਰ ਸੂਈ ਹੈ ਨਾ?
ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਤੋਕੜ ਗੱਭਣ ਮੱਝ ਤੋਂ, ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਇਹ ਸੂਣੀ ਹੈਗਾ?
ਇਹ ਵੀਰ ਜੀ ਐਤਕੀਂ ਤੀਜਾ ਸੂਣੀ ਆ।
ਤੀਜੇ ਸੂਈ ਤੇ ਗੱਭਣ ਹੈ।
ਹਾਂਜੀ ਹਾਂਜੀ, ਗੱਬਣ 6.5 ਮਹੀਨਿਆਂ ਦੀ।
6.5 ਮਹੀਨੇ, ਚੈੱਕ ਪਾਸ ਹੈ ਵੀਰ?
ਹਾਂਜੀ, ਬਿਲਕੁਲ ਚੈੱਕ ਪਾਸ ਜੀ।
ਠੀਕ ਹੈ ਜੀ। ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਕਿੰਨਾ?
ਹਾਂਜੀ ਵੀਰ ਜੀ, ਹੁਣ ਝੂਠ ਨਹੀਂ ਮਾਰਨਾ, ਦੁੱਧ 4-5 ਕਿਲੋ ਇਹਦੇ ਥੱਲੇ।
4-5 ਕਿਲੋ ਦੋਵੇਂ ਟਾਈਮ ਮਿਲਦੀ ਹੈ ਜੀ?
ਹਾਂਜੀ, ਦੋਵੇਂ ਟਾਈਮ ਜੀ।
ਮਿਲਦੀ ਕਿੱਦਾਂ, ਮਤਲਬ ਟੀਕਾ ਟੂਕਾ ਲਾ ਪਹਾੜੇ ਤੇ ਮਿਲਦੀ?
ਇਹ ਪਹਾੜੇ ਤੇ ਜੀ। ਹਾਂਜੀ ਹਾਂ,
ਠੀਕ ਹੈ ਜੀ। ਕੱਢੀਏ ਵੀਰ ਬਾਹਰ ਨੂੰ। 6.5 ਮਹੀਨੇ ਦੀ ਦੋਸਤੋ ਗੱਭਣ, ਚੈੱਕ ਪਾਸ ਹੈ, ਦੁੱਧ 4 ਤੋਂ 5 ਕਿਲੋ ਹੁਣ ਹੋਊਗਾ ਮੌਕੇ ਦਾ ਜਿਹੜਾ, ਤੇ ਦੋਵੇਂ ਟਾਈਮ ਵੀਰ ਕਹਿੰਦਾ ਪਹਾੜੇ ਤੇ ਮਿਲਦੀ ਹੈ। ਬਾਕੀ ਕੱਦ ਕਾਠ ਮੈਂਹ ਦਾ ਦੋਸਤੋ ਚੈੱਕ ਕਰ ਲਓ, ਪਿੱਠ ਪੁੜੇ ਦੀ ਦੋਸਤੋ ਕਰੋ ਚੌੜਾਈ ਚੈੱਕ।
ਵੱਡੀ ਵੇਖੋ ਝੋਟੀ ਕਿੱਡੀ ਆ,
ਦੋਸਤੋ ਮੈਂਹ ਦੀ ਲੈਂਥ ਚੈੱਕ ਕਰ ਲਓ ਇੱਕ ਵਾਰੀ।
ਲੰਮੀ ਤੇ ਕੱਦ ਵੇਖੋ।
ਹਾਂਜੀ, ਪੂਰੇ ਹੱਡਾਂ ਪੈਰਾਂ ਦੀ ਖੁੱਲੀ ਦੋਸਤੋ, ਆ ਕਰੋ ਚੈੱਕ ਜੀ। ਲਿਆ ਵੀਰ, ਫੇਸ ਕੁਆਲਿਟੀ ਦੋਸਤੋ ਕਰ ਲਓ ਚੈੱਕ, ਬਿਲਕੁਲ ਸਿੰਗ ਨਿੱਕਾ ਨਿੱਕਾ ਕੁੰਡਾ ਸਿੰਗ ਹੈ ਦੋਸਤੋ। ਦੋਸਤੋ ਪਿੱਠ ਪੁੜੇ ਦੀ ਜਿਹੜੀ ਚੌੜਾਈ ਹੈ ਬਹੁਤ ਸੋਹਣੀ ਹੈ। ਕੱਦ ਕਾਠ ਦੋਸਤੋ ਮੈਂਹ ਦਾ ਪੂਰੇ ਹੱਡਾਂ ਪੈਰਾਂ ਦੀ ਖੁੱਲੀ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗ ਨਹੀਂ ਹੈ, ਨਾਲ ਚੈੱਕ ਕਰ ਸਕਦੇ ਹੋ।
ਸਾਰਾ ਦੋਸਤੋ ਕਰੋ ਚੈੱਕ, ਬਿਲਕੁਲ ਸਿੰਗਲ ਹੱਡੀ, ਪਤਲੀ ਚਮੜੀ ਹੈ ਦੋਸਤੋ ਐਨ ਬਿਲਕੁਲ ਜੀ। ਅੱਖਾਂ ਦੋਵੇਂ ਦੋਸਤੋ ਬਲੈਕ ਆ, ਸਾਰੀ ਬਲੈਕ ਆ ਦੋਸਤੋ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਆ। ਬਾਕੀ ਦੋਸਤੋ ਜਿਹੜਾ ਮੈਂ ਦਾ ਕੱਦ ਕਾਠ ਤੁਹਾਡੇ ਸਾਹਮਣੇ ਵਿਖਾਦਾ ਤੁਹਾਨੂੰ।
ਇਹ ਭਾਜੀ ਇਹ ਸਰਪੰਚ ਹੈ ਇੱਥੋਂ ਆਪਣੇ ਵੱਡੀ ਤਗੜੀ ਫਰਮ ਆ, ਜਿੰਨਾ ਲਈ ਇਹ 15-16 ਕਿਲੋ ਦੁੱਧ ਕੱਢਦੀ ਰਹੀ ਆ।
ਅੱਛਾ ਜੀ, ਮਤਲਬ ਜਵਾਨੀ ਅੱਜ ਆਪਣੇ ਸੱਜੇ ਸੂਈ
ਹਾਂਜੀ, ਜਦੋਂ ਇਹਨੇ ਸੱਜਰ 15-16 ਕਿਲੋ। ਹਾਂ, ਇੱਕ 30 ਦੀ ਉਹਨਾਂ ਦੀ ਆਪ ਦੀ ਖਰੀਦ ਸੀ।
15-16 ਕਿਲੋ ਚੋਂਦੀ। ਠੀਕ ਹੈ ਜੀ।
ਉਹ ਮੈਨੂੰ ਆਂਦੇ ਜਿੰਨੇ ਦਾ ਤੇਰਾ ਸੌਦਾ ਆ 5000 ਹੁਣੇ ਰੱਖ ਲਾ ਵੀ ਸਾਡੇ ਵੱਲੋਂ ਸਾਈ, ਜਿੱਦਣ ਤਿਆਰ ਹੋ ਗਈ ਇੱਕ 30 ਦੀ ਫੇਰ ਲੈ ਆਵਾਂਗੇ।
ਅੱਛਾ ਜੀ, ਠੀਕ ਹੈ ਜੀ,
ਤੇ ਮੈਂ ਕਿਹਾ ਨਹੀਂ ਭਾਜੀ ਆਪਾਂ ਵੇਚਣੀ ਆ, ਐਵੇਂ ਤੁਹਾਡੇ ਤੋਂ ਬਿਆਨਾ ਫੜ ਲਈ ਹੈਗੀ ਗੱਲ ਤੇ ਨਹੀਂ।
ਠੀਕ ਹੈ ਜੀ, ਠੀਕ ਹੈ। ਨਹੀਂ ਠੀਕ ਹੈ ਗੱਲ ਵਧੀਆ ਜੀ।
ਤੇ ਮੈਂ ਕਿਹਾ ਵੀ ਹੁਣ ਆਪਾਂ ਸੇਲ ਕਰਨੀ ਆ, ਤੇ ਫਿਰ ਆਪਾਂ ਇਸ ਕਰਕੇ ਉਹਨਾਂ ਨੂੰ ਕਿਹਾ ਵੀ ਨਹੀਂ, ਝੋਟੀ ਬਹੁਤ ਜ਼ਿਆਦਾ ਚੰਗੀ ਹਰਿਆਣੇ ਚੋਂ ਉਹਨਾਂ ਲਿਆਂਦੀ।
ਹਾਂਜੀ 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 ਹਾਂਜੀ। ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ।
ਹਾਂਜੀ
ਚਵਾਈ ਅੱਛਾ ਵੀਰ ਤੂੰ ਕੀਤੀ ਹੈ ਇੱਕ ਟਾਈਮ ਦੋ ਟਾਈਮ ਕੋਈ ਭੂਰ ਛਟਾ ਹੈ?
ਹਾਂਜੀ ਹਾਂਜੀ, ਵਧੀਆ ਵੀਰ ਜੀ ਵਧੀਆ, ਕੋਈ ਭੂਰ ਨਹੀਂ ਕੋਈ ਛੱਟਾ ਨਹੀਂ ਆ ਜੀ। ਹੁਣ ਤੇ ਅੱਧਿਓਂ ਮੱਝ ਗਾਂਹ ਗਈ ਆ ਤੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਹਾਂਜੀ, ਕੋਈ ਵੀ ਅੱਜ ਜਿੱਦਣ ਕਰਾਈ ਚੈੱਕ ਉਦਣ ਛਾਂ ਦੀ, ਅੱਜ 10-15 ਦਿਨ ਉੱਤੇ ਹੋ ਗਏ ਦਾ। ਹਾਂਜੀ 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 ਹਾਂ।
ਠੀਕ ਹੈ, ਯਾਨੀ ਕਿ 6.5 ਮਹੀਨੇ ਦਾ ਟਾਈਮ ਹੋ ਗਿਆ। ਠੀਕ ਆ। ਤੇ ਮੁੱਲ ਦਾ?
ਬਾਕੀ ਵੇਖੋ ਵੱਡੀ ਕਿੱਡੀ ਝੋਟੀ, ਕੱਦ ਕਾਠ ਵੇਖੋ ਤੁਸੀਂ।
ਹਾਂਜੀ ਹਾਂਜੀ, ਉਹ ਤਾਂ ਮੈਂ ਵਿਖਾ ਹੀ ਕੱਟੇ ਵੀਰਾਂ ਨੂੰ।
ਹਾਂਜੀ
ਕਿੰਨਾ ਮੁੱਲ ਕਰਨਾ ਵੀਰ ਦਾ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, 80 ਕਰੀਏ 85 ਕਰੀਏ, 72,000 ਦੀ ਝੋਟੀ ਦੇਵਾਂਗੇ ਅੱਜ।
ਹਾਂਜੀ, 72,000 ਤੋਂ ਕਿੰਨਾ ਮਾਨ ਤਾਣ ਜੂਗਾ?
ਕੋਈ ਵੀਰ ਕੋਈ ਦੂਰੋਂ ਹੋਊਗਾ ਤਾਂ ਮਾਨ ਤਾਨ ਕਰਾਂਗੇ ਆਪਾਂ।
ਆਪਾਂ ਮਾਨ ਵੀਰ ਵੀਡੀਓ ਦੇ ਵਿੱਚ ਹੀ ਦੱਸ ਦਈਏ,
ਹਾਂਜੀ, ਪੂਰੇ 71,000 ਦੀ ਦੇ ਦਾਂਗੇ।
71,000 ਦੀ ਜੂਗੀ।
ਹਾਂਜੀ, ਹੋਰ ਕੋਈ ਹੋਊ ਵੀਰ ਕੋਈ ਨਹੀਂ ਹੋਰ ਕਰ ਦਾਂਗੇ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਹਾਂਜੀ, ਮੌਕੇ ਦੇ।
ਲਓ ਦੋਸਤੋ 72,000 ਰੁਪਈਆ ਡਿਮਾਂਡ ਵੀਰ ਨੇ ਰੱਖੀ ਹੈ। ਬਾਕੀ ਮੁੱਲ ਦੋਸਤੋ ਮੱਝ ਦਾ ਜਿਹੜਾ ਲਾਉਣਾ ਵਾ ਤੁਸੀਂ ਆਪਣੀ ਸੋਚ ਸਮਝ ਕਰਕੇ ਲਾਉਣਾ ਹੁੰਦਾ, ਕਿਉਂਕਿ ਮੰਗਣ ਵਾਲੇ ਵੀਰ ਨੇ ਤੇ ਵਪਾਰੀ ਵੀਰ ਨੇ ਪਸ਼ੂ ਦੋਸਤੋ ਹਰ ਇੱਕ ਵੀਰ ਮੰਗਦਾ ਹੀ ਹੈ ਮੁੱਲ।
ਹਾਂਜੀ,
ਬਾਕੀ ਮੁੱਲ ਜਿਹੜੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਇੱਕ ਮੇਰਾ ਵੀਰ ਨਾ, ਚਲੋ ਆਪਾਂ ਮੁੱਲ ਜਾਇਜ਼ ਕਰ ਲਿਆ, ਤੇ ਜਿਹੜੇ ਵੀਰ ਨੇ ਖਰੀਦਣੀ ਆ ਉਹ ਵੀ ਨਾ ਆਪਣੇ ਵੀ ਰੱਸੇ ਨਾ ਖਿੱਚੇ ਵੀ 60 ਲੈ ਲਾ 50 ਲੈ ਲਾ।
ਹਾਂਜੀ
ਸਹੀ ਗੱਲ ਨਾ ਵੀਰ ਜੀ?
ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਮੁੱਲ ਜਾਇਜ਼ ਕੀਤਾ ਸਿਰਫ ਆਪਾਂ ਮਾਨ ਤਾਨ ਕਰਾਂਗੇ ਜ਼ਰੂਰ ਉਹਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਦੋਸਤੋ ਮੁੱਲ ਮੇਰੇ ਵੀਰ ਪਸ਼ੂ ਦਾ ਹਿਸਾਬ ਕਿਤਾਬ ਵੇਖ ਕੇ ਲਾਇਆ ਕਰੋ, ਕਿਉਂਕਿ 6.5 ਮਹੀਨੇ ਦੀ ਗੱਭਣ ਹੈ ਤੇ ਦੁੱਧ ਵੀ ਦੋਸਤੋ 5 ਕਿਲੋ ਹੈਗਾ ਵਾ ਸੁੱਖ ਨਾਲ। ਤੇ ਕੱਦ ਕਾਠ ਮੈਂ ਦਾ ਦੋਸਤੋ ਬਹੁਤ ਵਧੀਆ ਵਾ, ਚੰਗਾ ਵਾ, ਪੂਰੇ ਹੱਡਾਂ ਪੈਰਾਂ ਦੀ ਖੁੱਲੀ ਪੂਰੀ ਦੋਸਤੋ ਜੰਮੀ ਪਲੀ ਰਾਜੀ ਹੈ ਪੂਰੀ।
ਬਹੁਤ ਵੱਡੀ ਝੋਟੀ ਆ ਜੀ। ਹਾਂ,
ਥਣਾ ਥਣਾ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ ਵਾ। ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ ਡਿਟੇਲ ਦੱਸੀ ਹੈ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਸੂਆ ਦੇ ਹੈਗਾ ਇਹਦਾ ਵੀ ਤੀਜਾ।
ਅੱਛਾ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ?
ਹਾਂਜੀ, ਸੂਈ ਨੂੰ ਹੋ ਗਿਆ ਅੱਜ 15 ਕੁ ਦਿਨ ਹੋ ਗਏ ਆ ਜੀ।
15 ਦਿਨ ਦਾ ਟਾਈਮ ਇਹਨੂੰ ਦੋਸਤੋ ਸੂਈ ਨੂੰ ਹੋ ਗਿਆ ਜੀ।
ਹਾਂਜੀ ਹਾਂਜੀ,
ਤੀਜਾ ਸੂਆ ਦੋਸਤੋ ਸੂਈ ਹੈ। ਮੌਕੇ ਦਾ ਵੀ ਦੁੱਧ ਕਿੰਨਾ ਤਿਆਰ ਹੈ?
ਇਹਦੇ ਥੱਲੇ ਵੀਰ ਜੀ ਹੁਣ 7 ਕਿਲੋ ਮੌਕੇ ਦਾ ਦੁੱਧ ਆ।
ਪੱਕਾ ਦੁੱਧ ਇਹ 7 ਕਿਲੋ।
ਹਾਂਜੀ ਹਾਂਜੀ, ਇਹਨੇ ਕੱਟਾ ਦਿੱਤਾ ਜੀ ਆ ਵੀ।
ਇਹਨੇ ਬੱਚਾ ਕੀ ਦਿੱਤਾ ਵੀਰ? ਠੀਕ ਹੈ ਜੀ, ਬੱਚਾ ਦੋਸਤੋ ਇਹਨੇ ਕੱਟਾ ਦਿੱਤਾ, ਚੈੱਕ ਤੁਹਾਨੂੰ ਕਰਵਾ ਦਿੰਦਾ, ਬੱਚਾ ਨਾਲ ਹੀ ਬੱਧਾ ਵਾ। 15 ਦਿਨ ਦਾ ਟਾਈਮ ਉਹ ਦੋਸਤੋ ਸੂਈ ਨੂੰ ਹੋ ਗਿਆ ਤਾਂ 7 ਕਿਲੋ ਦੁੱਧ ਮੌਕੇ ਦਾ ਤਿਆਰ ਹੈ। ਅੱਛਾ ਵੀਰ, ਇਹਦਾ ਮੁੱਲ ਆਪਾਂ ਕੀ ਕਰਨਾ?
ਇਹ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ 52,000 ਦੀ ਦੇ ਦਾਂਗੇ।
52,000 ਦੇ।
ਹਾਂਜੀ, ਕਰਦਾ ਗੌਰ ਮਾਨਤਾਨਾ ਹਜ਼ਾਰ ਖੰਡ।
52 ਚੋਂ ਕਿੰਨਾ ਕੁ ਮਾਨ ਹੋਣਾ ਸਾਡਾ? ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਅੱਜ ਕੰਮ ਕਰਨਾ ਵੀ ਸੇਲਾਂ ਵਾਲਾ ਹੀ ਆਪਾਂ।
ਠੀਕ ਠੀਕ।
ਹਾਂਜੀ
ਲਓ ਦੋਸਤੋ 52,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਜੇ, ਤੇ ਮਾਨ ਤਾਨ ਵੀਰ ਕਹਿੰਦਾ ਕਰਾਂਗੇ 1000 ਰੁਪਈਆ ਵੀਰ ਮਾਨ ਕੀਤਾ।
ਹਾਂਜੀ, 50 ਦੀ ਦੇ ਦਾਂਗੇ ਜੀ।
ਲਓ ਜੀ 50 ਦੋਸਤੋ ਹੋ ਗਿਆ ਪੂਰਾ ਜੀ।
ਲਓ ਜੀ, ਦੁੱਧ ਕਰੂ ਕਰਮ ਵਾਲੀ 9-10 ਕਿਲੋ।
ਅੱਛਾ ਵੀਰ ਕੱਢੀਏ ਬਾਹਰ ਨੂੰ।
ਹਾਂਜੀ, ਆ ਜਿਹਦੇ ਸਾਹਮਣ ਸੂਤਨ ਵਾਲੀ ਆ ਮੱਝ।
ਲਓ ਦੋਸਤੋ, ਜੋ ਕੁਝ ਹੈਗਾ ਫੇਸ ਕੁਆਲਿਟੀ ਸਾਰੀ ਤੁਹਾਨੂੰ ਵਿਖਾਤੀ ਆ। ਪਿੱਠ ਪੁੜੀ ਦੀ ਚੌੜਾਈ ਚੈੱਕ ਕਰ ਲਓ, ਥਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਜੀ।
ਟਾਈਮ ਦੱਸ ਦਿਓ ਮਾੜਾ ਜਿਹਾ ਕਿੰਨੇ ਕੁ ਦਾ?
ਟਾਈਮ ਕੋਈ ਮੇਰੇ ਹਿਸਾਬ ਨਾਲ 11 ਕੁ ਵਜੇ ਦਾ ਹੋ ਗਿਆ ਸਵੇਰ ਦਾ।
ਹਾਂਜੀ।
ਬਾਕੀ ਟਾਈਮ ਤੁਹਾਨੂੰ ਵੇਖਣਾ ਦੋਸਤੋ ਸਕਰੀਨ ਤੇ ਮੈਂ ਵਿਖਾ ਜ਼ਰੂਰ ਦਊਂਗਾ। ਟਾਈਮ ਛੋਟੇ ਦਿਖਾ ਦੀ। ਦੋਸਤੋ, ਬਿਲਕੁਲ ਪਤਲੀ ਚਮੜੀ, ਇਹ ਵੀ ਸਿੰਗਲ ਹੱਡੀ। ਚੈੱਕ ਦੋਸਤੋ ਤੁਸੀਂ ਕਰ ਸਕਦੇ ਹੋ। ਕਿੰਨਾ ਟਾਈਮ ਹੋ ਗਿਆ? ਲਓ ਦੋਸਤੋ, 11 ਵੱਜ ਕੇ ਤੇ 7 ਮਿੰਟ ਟਾਈਮ, ਸਵੇਰ ਮਾਰਨਿੰਗ ਦਾ ਟਾਈਮ ਜੀ। ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ।
ਬਾਕੀ ਬਹੁਤ ਸੋਹਣੀ ਮੱਝ, ਥੱਲਿਓਂ ਬਹੁਤ ਸਾਫ ਸੂਫ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਦੋਸਤੋ, 50,000 ਰੁਪਿਆ ਵੀਰ ਨੇ ਡਿਮਾਂਡ ਇਹਦੀ ਰੱਖੀ ਆ ਮੱਝ ਦੀ। ਬਾਕੀ ਜਿਹੜੇ ਵੀਰ ਨੂੰ ਪਸੰਦ ਹੋਊਗੀ, ਕੋਈ ਹਲਕਾ ਫੁਲਕਾ ਜਿਹੜਾ ਮਾਣ ਤਾਣ ਮੌਕੇ ਤੇ ਛੋਟ ਛੱਪਾ ਕੋਈ ਹੋਊਗਾ ਥੋੜਾ ਬੋਲਾ। ਦੋ ਮੱਝਾਂ ਦੋਸਤੋ ਨੂੰ ਦਿਖਾਈਆਂ, ਦੋਵੇਂ ਸੂਈਆਂ ਸੂਈਆਂ। ਇੱਕ ਇਹ ਮੱਝ ਦੋਸਤੋ ਨਾਲ ਬੱਧੀ ਹੈ, ਤੋਕੜ ਗੱਭਣ ਆ, ਤੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਮੱਝ ਵਿਖਾਈ ਹੈ, ਸੱਜਰ ਸੂਈ ਜੇ। ਨਿਰਖ ਪਰਖ ਤਸੱਲੀ ਜਿਹੜੀ ਦੋਸਤੋ ਇੱਕ ਵਾਰ ਤੁਸੀਂ ਆਪਣੀ ਜ਼ਰੂਰ ਕਰ ਲਿਆ ਕਰੋ ਮੇਰੇ ਵੀਰ, ਆਪਣਾ ਹੱਕ ਸਮਝ ਕੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਬੋਲ ਦਈਏ ਫਿਰ ਆਪਣਾ।
ਫੋਨ ਨੰਬਰ 88721179 ਜੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਲਓ ਦੋਸਤੋ, ਚੁਆਈ ਚੂਈ ਤੁਹਾਨੂੰ ਇੱਕ ਵਾਰ ਮੱਝ ਦੀ ਵਿਖਾ ਦਿੰਦਾ ਪ੍ਰੋਪਰ। ਆਹ ਦੋਸਤੋ ਕਰ ਲਓ ਚੈੱਕ, ਕੋਈ ਭੂਰ ਛਟਾ ਨਹੀਂ ਥਣਾਂ ਦੀ, ਐ ਵਧੀਆ ਇੱਕ ਨੰਬਰ ਦੀ ਚੁਆਈ ਜੇ। ਮਗਰਲੇ ਥਣਾਂ ਦੀ ਚੁਆਈ ਦੋਸਤੋ ਕਰਤੀ ਜੀ, ਆਹ ਅਗਲੇ ਧਾਰਾਂ ਜੀ। ਠੀਕ ਹੈ ਜੀ।
ਚਲੋ ਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।